ਹੈਲੋ ਜੀ, ਅੱਜ ਦੇ ਸੂਟ ਜਿਹੜੇ ਤੁਹਾਨੂੰ ਦਿਖਾਵਾਂਗੇ, ਉਹ ਸਪੈਸ਼ਲ ਕਰਵਾਚੋਥ ਲਈ ਤੇ ਪਾਰਟੀ ਲਈ ਹੋਣਗੇ। ਪਹਿਲਾਂ ਤੁਸੀਂ ਰੈੱਡ ਕਲਰ ਚੈੱਕ ਕਰ ਸਕਦੇ ਹੋ, embroidary. ਇਹਦੇ ਵਿੱਚ ਤਿੰਨ ਕਲਰ, then black colour ਵਿੱਚ ਜਿਹੜੇ ਆ ਆਲਮੋਸਟ ਬਾਰਾਂ ਟੂ ਪੰਦਰਾਂ ਕਲਰ ਆਪਣੇ ਕੋਲ ਅਵੇਲੇਬਲ ਆ। ਤੁਸੀਂ ਆਪਣੇ ਅਕੋਰਡਿੰਗ ਜਿਹੜਾ ਚੈੱਕ ਕਰਕੇ ਆਰਡਰ ਕਰ ਪਲੇਸ ਕਰ ਸਕਦੇ ਹੋ। Next yellow solo piece, next one red colour. ਇਹ ਜਿਹੜਾ ਆ ਨੈਚੁਰਲ ਕਰੇਪ ਵਿੱਚ ਆ ਤੇ ਪਿਓਰ ਸ਼ਨੌਨ ਦਾ ਦੁਪੱਟਾ ਆ, ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਣੇ ਕੋਲ ਆਲਮੋਸਟ ਪੰਦਰਾਂ ਸੋਲਾਂ ਕਲਰ ਅਵੇਲੇਬਲ ਆ। ਨੈਕਸਟ ਹੈ ਬਲੂ ਕਢਾਈ ਵਾਲੇ ਵਿੱਚ, ਤੁਸੀਂ ਦੇਖ ਸਕਦੇ, ਚੈੱਕ ਕਰ ਸਕਦੇ ਆ। ਇਹ ਦੋ ਟਾਈਪ ਦੀ ਕਢਾਈ ਵਾਲੇ ਸੂਟ ਹੈ ਤੇ ਇਹਦੇ ਵਿੱਚ ਨੈਕਸਟ ਅਲੱਗ-ਅਲੱਗ ਕਲਰ, ਅਲੱਗ-ਅਲੱਗ embroidary ਦੇ ਜਿਹੜੇ ਸੂਟ ਅਵੇਲੇਬਲ ਆ। ਸਾਰੇ ਸੂਟ ਦਾ ਜਿਹੜਾ ਫੈਬਰਿਕ ਆ ਬਹੁਤ ਹੀ ਵਧੀਆ ਤੇ ਕਢਾਈ ਵੀ ਬਹੁਤ ਵਧੀਆ ਆ। ਤੁਸੀਂ ਆਪਣੇ ਅਕੋਰਡਿੰਗ ਜਿਹੜਾ ਆਰਡਰ ਕਰ ਸਕਦੇ ਹੋ ਪਲੇਸ, ਜਿਹੜਾ ਵੀ ਤੁਹਾਨੂੰ ਕਲਰ ਜਾਂ ਜਿਹੜਾ ਵੀ ਫੈਬਰਿਕ ਤੁਹਾਨੂੰ ਚਾਹੀਦਾ ਆ, ਜਿਹੜਾ ਵੀ ਇਹਦਾ ਜਿਹੜਾ ਪ੍ਰਾਈਸ ਬਹੁਤ ਹੀ ਰੀਜ਼ਨੇਬਲ ਆ। ਤੁਸੀਂ ਅਗਰ ਫੋਰਨ ਬੈਠੇ ਆ ਕਿਤੇ ਜਾਂ ਇੰਡੀਆ ਵਿੱਚ ਆ ਜਾਂ ਫਿਰ ਆਊਟ ਆਫ ਕੰਟਰੀ ਆ, then ਤੁਸੀਂ ਆਪਣਾ ਆਰਡਰ ਪਲੇਸ ਦਿੱਤੇ ਨੰਬਰ 'ਤੇ ਕਰ ਸਕਦੇ ਆ, ਕਿਉਂਕਿ ਆਪਣੀ ਜਿਹੜੀ ਡਿਲੀਵਰੀ ਹਰੇਕ ਜਗ੍ਹਾ ਅਵੇਲੇਬਲ ਆ। ਅਗਰ ਤੁਸੀਂ ਅਨਸਟਿਚ ਬਾਈ ਕਰਨਾ ਚਾਹੁੰਦੇ ਆ, ਅਨਸਟਿਚ ਵੀ ਬਾਈ ਕਰ ਸਕਦੇ ਹੋ। ਅਗਰ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਆ ਤਾਂ ਸਾਡੇ ਕੋਲੋਂ ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ। ਤੇ ਤੁਸੀਂ ਆਪਣਾ ਆਪਣਾ ਆਰਡਰ ਚੈੱਕ ਕਰਕੇ ਪਲੀਜ਼ ਆਰਡਰ ਪਲੇਸ ਕਰੋ ਤੇ ਮੈਨੂੰ ਵੱਧ ਤੋਂ ਵੱਧ ਸਪੋਰਟ ਕਰੋ। Please subscribe, like, share, comment.